Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਧੰਨ ਧੰਨ ਬਾਬਾ ਚੱਠਾ ਸਾਹਿਬ ਜੀ ਦੀ ਯਾਦ ਵਿੱਚ ਇਲਾਕਾ ਨਿਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਪਿੰਡ ਭੁੰਬਲੀ ਵਿਖੇ ਸੱਭਿਆਚਾਰਕ ਅਤੇ ਛਿੰਝ ਮੇਲਾ ਕਰਵਾਇਆ ਗਿਆ। ਸੂਬੇ ਦੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ, ਜੰਗਲਾਤ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਕੈਬਨਿਟ ਮੰਤਰੀ ਸ੍ਰੀ ਲਾਲਚੰਦ ਕਟਾਰੂਚੱਕ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ, ਜ਼ਿਲ੍ਹਾ ਯੋਜਨਾ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਜਗਰੂਪ ਸਿੰਘ ਸੇਖਵਾਨ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ੍ਰੀ ਸ਼ਮਸ਼ੇਰ ਸਿੰਘ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਭੁੰਬਲੀ ਦਾ ਛਿੰਝ ਮੇਲਾ ਬਹੁਤ ਪੁਰਾਣਾ ਇਤਿਹਾਸਕ ਮੇਲਾ ਵਾ। ਸਾਡੇ ਬਜ਼ੁਰਗਾਂ ਤੋਂ ਵੱਡ ਵਡੇਰਿਆਂ ਨੇ ਸ਼ੁਰੂ ਕੀਤਾ ਏ। ਇਹ ਸਾਡੀ ਸਟੇਡੀਅਮ ਬਣਾਇਆ ਨਵਾਂ, ਉਹਦੇ ਵਿੱਚ ਬੜੇ ਧੂਮ ਧਾਮ ਨਾਲ ਬਹਿਲ ਸਾਹਿਬ, ਲਾਲ ਚੰਦ ਕਟਾਰੂਚੱਕ, ਸਰਦਾਰ ਜਗਰੂਪ ਸਿੰਘ ਸੇਖਵਾਂ ਤੇ ਸ਼ਮਸ਼ੇਰ ਸਿੰਘ ਆਣ ਕੇ ਨੂੰ ਸ਼ੁਰੂ ਕੀਤਾ, ਉਦਘਾਟਨ ਕੀਤਾ, ਨਾਮ ਵੰਡੇ ਨੇ ਤੇ ਬੜੀ ਚੜ੍ਹਦੀ ਕਲਾ 'ਚ ਸਾਰੇ ਪਿੰਡ ਦੇ ਸਹਿਯੋਗ ਨਾਲ ਘਰ ਘਰ ਜਾ ਕੇ ਬੰਦਿਆਂ ਨੇ ਮਹੀਨਾ ਉਗਰਾਹੀ ਕੀਤੀ ਆ। ਲੋਕਾਂ ਨੇ ਬੜਾ ਪਿਆਰ, ਬੜਾ ਸਤਿਕਾਰ ਦਿੱਤਾ ਵਾ। ਜਿਹਦੇ ਘਰ ਵੀ ਜਾਂਦੇ ਰਹੇ, ਬੜੇ ਲੋਕੀ ਪਿਆਰ ਨਾਲ, ਮਿੱਠੇ ਸੁਭਾਅ ਨਾਲ ਮਿਲ ਕੇ ਸਾਨੂੰ ਉਗਰਾਹੀ ਦਿੰਦੇ ਰਹੇ ਨੇ। ਕਈਆਂ ਨੇ ਸਾਡੀ ਬਹੁਤ ਜ਼ਿਆਦਾ ਸੇਵਾ ਵੀ, ਮਾਣ ਸਤਿਕਾਰ ਵੀ ਕਰਦੇ ਰਹੇ ਨੇ। ਆਪਾਂ ਸਾਰੇ ਰਲ ਮਿਲ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਮੇਲੇ ਨੂੰ ਹਰ ਸਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਜਿਉਂ-ਜਿਉਂ ਉਗਰਾਹੀ ਵੱਧਦੀ ਹੈ, ਤਿਉਂ ਤਿਉਂ ਮੇਲਾ ਅੱਗੇ ਨਾਲੋਂ ਵੱਧਦਾ ਜਾਂਦਾ। ਐਰਕਾਂ ਮੇਲਾ ਅੱਗੇ ਨਾਲੋਂ ਕਈ ਗੁਣਾ ਵੱਡਾ ਹੋਇਆ ਵਾ ਤੇ ਲੋਕਾਂ ਨੇ ਬਹੁਤ ਜ਼ਿਆਦਾ ਉਗਰਾਹੀ ਬਾਹਰੋਂ, ਸਾਡੇ ਬੱਚੇ NRI ਵੀਰ ਨੇ, ਬੜਾ ਸਹਿਯੋਗ ਹੈ ਇਹਨਾਂ ਵੀਰਾਂ ਦਾ, ਉਹਨਾਂ ਦਾ ਧੰਨਵਾਦ ਵੀ ਆ ਕੋਟ ਕੋਟ, ਜਿਨ੍ਹਾਂ ਨੇ ਸਾਨੂੰ ਬਾਹਰੋਂ ਪੈਸੇ ਭੇਜੇ ਨੇ।
ਅੱਜ ਮੇਲਾ ਕਮੇਟੀ ਭੁੰਬਲੀ ਵੱਲੋਂ ਹਰ ਸਾਲ ਦੀ ਤਰ੍ਹਾਂ ਦੋ ਰੋਜ਼ਾ ਛਿੰਝ ਮੇਲੇ ਦਾ ਆਰੰਭ ਕੀਤਾ ਗਿਆ। ਸੋ ਮੇਰੇ ਲਈ ਇਹ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਮੇਲੇ 'ਚ ਮੈਨੂੰ ਉਹਨਾਂ ਨੇ ਆਉਣ ਦਾ ਮੌਕਾ ਦਿੱਤਾ। ਸੋ ਮੇਰੇ ਨਾਲ ਸਾਡੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਹਲਕਾ ਇੰਚਾਰਜ ਰਮਨ ਬਹਿਲ ਜੀ, ਸਾਡੇ ਪੰਜਾਬ ਦੇ ਸੰਗਠਨ ਦੇ ਜਨਰਲ ਸਕੱਤਰ ਤੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਜਥੇਦਾਰ ਜਗਰੂਪ ਸਿੰਘ ਸੇਖਵਾਂ ਜੀ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤੇ ਹਲਕਾ ਇੰਚਾਰਜ ਦੀਨਾਨਗਰ ਸ਼ਮਸ਼ੇਰ ਸਿੰਘ ਜੀ, ਹੋਰ ਵੀ ਦਰਜਾ ਬਦਰਜਾ ਬਹੁਤ ਸਾਰੇ ਸਾਡੇ ਸਾਥੀ ਸਾਹਿਬਾਨ ਜਿੱਥੇ ਆਏ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿੱਥੇ ਪੰਜਾਬ ਦੇ ਲੋਕਾਂ ਦੇ ਆਰਥਿਕ ਸਵਾਲਾਂ ਨੂੰ ਲੈ ਕੇ ਵੱਡੇ ਐਲਾਨ ਕਰਦੇ ਆ, ਵੱਡੇ ਉਹਨਾਂ ਨੇ ਹੰਭਲੇ ਮਾਰੇ ਆ। ਸੋ ਜਿਹਦਾ ਪੰਜਾਬ ਦੇ ਵਾਸੀਆਂ ਨੂੰ ਵੱਡਾ ਲਾਭ ਵੀ ਮਿਲਿਆ, ਪਰ ਇਹਦੇ ਨਾਲ ਨਾਲ ਪੰਜਾਬ ਦੀਆਂ ਖੇਡਾਂ, ਪੰਜਾਬੀ ਸੱਭਿਆਚਾਰ, ਉਹਨੂੰ ਪ੍ਰਫੁੱਲਤ ਕਰਨ ਲਈ ਵੀ ਬੜੇ ਗੰਭੀਰ ਯਤਨ ਕੀਤੇ ਜਾ ਰਹੇ ਆ। ਸੋ ਪੰਜਾਬ ਦੇ ਅੰਦਰ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਖੇਡਾਂ ਹੀ ਇੱਕ, ਮੈਂ ਸਮਝਦਾ ਵੀ ਰੁਜ਼ਗਾਰ ਤੋਂ ਬਾਅਦ ਵੱਡਾ ਸਾਧਨ ਹੈ, ਜਿਹਦੇ ਰਾਹੀਂ ਨੌਜਵਾਨ ਪੀੜ੍ਹੀ ਜਿਹੜੀ ਸਾਡੀ ਇੱਕ ਤਾਂ ਆਪਣੀ ਵਿਰਾਸਤ ਨਾਲ ਜੁੜਦੀ ਆ ਤੇ ਦੂਸਰਾ ਉਹਨਾਂ ਦੇ ਅੰਦਰ ਉਹਨਾਂ ਪੁਰਾਣੀਆਂ ਖੇਡਾਂ ਦੇ ਨਾਲ ਜਿੱਥੇ ਮੋਹ ਜਾਗਦਾ, ਉੱਥੇ ਤੰਦਰੁਸਤੀ ਵੀ ਮਿਲਦੀ ਆ ਤੇ ਪਰਿਵਾਰਾਂ ਨੂੰ ਵੱਡਾ ਲਾਭ ਮਿਲਦਾ। ਸੋ ਮੈਨੂੰ ਵੀ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਮੈਂ ਛਿੰਝ ਕਮੇਟੀ ਦਾ ਸ਼ੁਕਰੀਆ ਅਦਾ ਕਰਦਾ ਔਰ ਭਵਿੱਖ ਦੇ ਅੰਦਰ ਵੀ ਮੈਂ ਸਮਝਦਾ ਕਿ ਪੰਜਾਬ ਦੇ ਲਈ ਔਰ ਜ਼ਿਲ੍ਹਾ ਗੁਰਦਾਸਪੁਰ ਦੇ ਲਈ ਮਾਨਯੋਗ ਮੁੱਖ ਮੰਤਰੀ ਜਿਸ ਤਰ੍ਹਾਂ ਆਪਣੀ ਰੁਚੀ ਦਿਖਾਉਂਦੇ ਆ, ਬਹੁਤ ਵੱਡੇ ਵੱਡੇ ਜਿਹੜੇ ਕੰਮ ਹੈ ਗੁਰਦਾਸਪੁਰ ਦੇ ਅੰਦਰ ਕੀਤੇ ਆ ਪਿਛਲੇ ਸਮੇਂ ਦੇ ਦੌਰਾਨ। ਸੋ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਬੜਾ ਮਾਣ ਮਿਲਿਆ। ਮੈਂ ਛਿੰਝ ਕਮੇਟੀ ਦਾ ਧੰਨਵਾਦ ਕਰਦਾ। ਸੋ ਜੋ ਵੀ ਕੋਈ ਸਵਾਲ ਪਿੰਡ ਦੇ ਲੋਕਾਂ ਨੇ ਅੱਜ ਸਾਡੇ ਨਾਲ ਸਾਂਝੇ ਕੀਤੇ ਆ, ਉਹਨਾਂ ਨੂੰ ਲੈ ਕੇ ਵੀ ਅਸੀਂ ਵਰਕ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਜਿਉਂਦਾ ਵਸਦਾ ਰਵੇ ਸਾਡਾ ਪੰਜਾਬ, ਸਾਡਾ ਇਲਾਕਾ, ਸਾਡਾ ਪੰਜਾਬੀ ਮਤਲਬ ਸੱਭਿਆਚਾਰ, ਸਾਡੀਆਂ ਖੇਡਾਂ। ਸੋ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਖਾਸ ਕਰਕੇ ਨੌਜਵਾਨਾਂ ਨੂੰ ਵੀ ਖੇਡਾਂ ਦੇ ਪ੍ਰਤੀ ਜਿਹੜਾ ਆ, ਜਿੰਨੀ ਸਰਕਾਰ ਗੰਭੀਰ ਆ, ਤੁਸੀਂ ਵੀ ਉਹਦਾ ਵੱਧ ਤੋਂ ਵੱਧ ਲਾਭ ਉਠਾਵੋ। ਔਰ ਦੋ ਦਿਨਾਂ ਮੇਲੇ 'ਚ ਆਉਣ ਦਾ ਮੈਨੂੰ ਮੌਕਾ ਮਿਲਿਆ ਔਰ ਬੜਾ ਚੰਗਾ ਲੱਗਿਆ ਔਰ ਬੜਾ ਮਾਣ ਸਤਿਕਾਰ ਮਿਲਿਆ।